वागुरु जी का खालसा वागुरु जी का फुटे जिसे सबसे थान नहीं चुकजे वर्ष बढ़ाते कामदास नारक ऐसे पावन वचन हर रामदास पातशाह जी दावन वचन में सच खंड श्री हरिमंद साहब जी विखे जुड़े गुरु भाई साहब जी ने जगह है दास पिछले काफ़ी लंबे अरसे के द्वारा प्रबंधित की प्रबंध अधीन वक् बुरद्वारा साहबान विखे इसलिए मैं समझता कि उन्नीस सौ अठासी तो मैं थोड़ी जी छोटी अवस्था तो गुरद्वारा साहब की पूछा शुरू कर दता लेकिन उन्नीस सौ नड़िनवे तो बतौर मुलाजमत तौर पर श्री हरिमद साहब ना संबंधित गुरद्वारा साहब वितौर की ਵਧੂਚਲਾਵਾਂ ਨੂੰ ਨਮਸਕਾਰ ਸਤਿ ਸ਼੍ਰੀ ਅਕਾਲ ਜੀ ਮੈਂ ਅੱਜ ਕੱਲ੍ਹ ਜਿਹੜਾ ਅੰਦਰਾਖਾਤ ਹੈ ਦੀ ਬਖਸ਼ਸ਼ ਨੂੰ ਨਵਾਵਾਂ ਨੂੰ ਆ ਰਹੇ ਹਾਂ ਤੋਂ ਬਹੁਤ ਬਖਸ਼ਸ਼ ਜੀ ਦਾ ਪਰਸ ਹੈ ਜੋ ਆਪਣੀ ਗੋਦ ਵਿੱਚ ਬਿਠਾ ਕੇ ਆਪਣੀ ਕੀਤੇ ਦੀ ਸੇਵਾ ਬਖਸ਼ਸ਼ ਕਰਦੇ ਨੇ ਤੋਂ ਅੱਜ ਸੰਧਿਆਵਲੇ ਦੇ ਸੋਦਰ ਕੀ ਹਾਜ਼ਰੀ ਜਿਸ ਦੁਆਰਾ ਕੀਤਨ ਦੁਆਰਾ ਫਾਜ਼ੀ ਲਵਾਈ ਹੈ ਇਸ ਤੋਂ ਪਹਿਲਾਂ ਸਵੇਰ 10:00 ਵਜੇ ਦੁਆਰਾ ਕੀਤਨ ਦੀ ਚੌਕੀ ਕੀਤੀ ਹੈ ਹਾਜ਼ਰੀ ਲਵਾਈ ਹੈ ਉਹ ਜਿਸ ਤਰ੍ਹਾਂ ਅੱਜ ਇਹਤ ਮਈ ਨੂੰ ਗਾਗਿਆ ਦੀ ਸ਼ੋਗ ਸਿੰਘ ਮੰਗਰ ਸਾਹਿਬ ਦੇ ਚਿੱਤ ਜਿਸ ਦੀ ਉਹ ਅੱਜ ਇਹਤ ਮਈ ਨੂੰ ਲੇਬਰ ਡੇ ਉਹ ਮਜ਼ਦੂਰ ਜਨ ਸਹਾਇ ਕਿ ਜੇ ਅਸੀਂ ਪੁਰਾਣੇ ਇਤਿਹਾਸ ਦੀ ਗੱਲ ਕਰੀਏ ਤਾਂ ਇਹ ਜੋ ਅਮਰਤ ਸਿੰਘ ਦੀ ਤਕਤੀ ਹੈ ਅਮਰਤ ਸਿੰਘ ਕਸ਼ਤੀ ਦਾ ਚ ਇਹ ਆਮ ਬਚਨਾ ਅਨੁਸਾਰ ਹੀ ਚੌਥੇ ਪਾਤਸ਼ਾਹ ਨੇ ਉਸ ਸਮੇਂ ਸਕੂ ਆਕੂ ਬਰੀ ਸੋਨੇ ਦੀ ਮੋਹਰ ਦੇ ਕਿ ਉਹੀ ਪ੍ਰੋਜੈਕਟ ਕਰ ਰਹੇ ਹਾਂ ਕਿ ਅੰਮ੍ਰਿਤਸਰ ਦੀ ਸਰਕਾਰੀ ਅਜਲਾ ਦੇ ਕੋਲੋਂ ਕੰਮ ਕਰ ਰਹੀ ਸਰਕਾਰੀ ਹੈ ਇਹ ਜ਼ਮੀਨ ਹੈ ਇਹ ਨੂੰ ਕਿ ਪਾਤਸ਼ਾਹ ਜੀ ਨੇ ਆਫਰ ਦਿੱਤੀ ਅੱਜ ਭਾਵੇਂ ਲੋਕਾਂ ਨੇ ਆਪਣੀਆਂ ਆਪਣੀਆਂ ਮੌਕੀ ਕੀ ਬਣਾ ਲਈਆਂ ਲੇਕਿਨ ਇਹ ਮੈਂ ਸਮਝਦਾ ਕਿ ਸਾਰੀ ਜਗ੍ਹਾ ਜਿਹੜੀ ਅੰਮ੍ਰਿਤਸਰ ਦੀ ਹੈ ਸਾਰੀ ਹੀ ਮੌਸਮ ਦੀ ਲੋਕਾਂ ਨੂੰ ਸਰਕਾਰੀ ਖਾਤੇ ਤੇ ਕਈ ਗ੍ਰਾਮਾਂ ਵਿੱਚ ਕਬਜ਼ਾ ਮੇਰਾ ਇਸ ਪਾਸੇ ਮੈਂ ਨਹੀਂ ਜਾਣਾ ਚਾਹੁੰਦਾ ਲੇਕਿਨ ਮੈਂ ਗੁਲਾਮਦਾਰ ਪਾਤਸ਼ਾਹ ਜੀ ਦੀ ਵਡਿਆਈ ਦੀ ਗੱਲ ਕਰਾਂਗਾ ਜਦੋਂ ਇਹ ਨਗਰ ਨੂੰ ਵਸਾਇਆ ਕਿਉਂਕਿ ਲਾਹੌਰ ਇਹ ਸ਼ਹਿਰ ਜਿਹੜਾ ਸੀ ਉਹ ਕਾਫੀ ਉੱਤੇ ਕਾਰੋਬਾਰੀ ਸ਼ਹਿਰ ਸੀ ਠੀਕ ਹੈ ਨਵੇਂ ਇਸਤਾਨ ਨੂੰ ਵਸੋਣਾ ਤੇ ਉੱਥੇ ਗੁਜਰ ਜਾਤਾਂ ਦੇ ਲੋਕਾਂ ਨੂੰ ਇਹ ਹਾਂ ਗੁਲਾਮ ਦਾ ਸਾਸ਼ ਨੇ ਵਸਾਇਆ ਪਰ ਪਰ ਇੱਥੇ ਅਲੱਗ-ਅਲੱਗ ਜਿਹੜੇ ਕਿਤੇ ਖੋਲ ਕੇ ਆਪ ਪਾਸ ਚੱਲੇ ਜਿੱਤੇ ਲੋਕਾਂ ਨੇ ਲੋਕਾਂ ਨੇ ਜਿਹੜਾ ਸਾਡਾ ਕਾਰੋਬਾਰ ਕਿੱਦਾਂ ਚੱਲੇ ਅਕਚੁਅਲੀ ਆਜ ਦਿਨ ਕਿਹਦੇ ਦੁਆਲੇ ਆ ਕਿ ਲੋਕਾਂ ਦੇ ਇਹ ਕਾਰੋਬਾਰ ਖੋਲ ਕੇ ਰੱਖਦੇ ਆ ਅੱਜ ਜਿਹੜੇ ਲੋਕਾਂ ਦੇ ਸ਼ਹਿਰ ਦੇ ਕਾਰੋਬਾਰ ਚੱਲਦੇ ਨੇ ਇਹ ਇਹਦੇ 12 ਘੰਟਿਆਂ ਦੇ ਵਿੱਚ 16:00 ਹੋ ਜਾਂਦੇ ਹਨ ਅਮਰ ਸਭ ਦੇ ਸ਼ਹਿਰ ਦੇ 12 ਘੰਟਿਆਂ ਦੇ ਅੰਦਰ ਨਹੀਂ ਜਿਹੜੇ 16:00 ਨੇ ਪੁਰ ਬਸਤੀਆਂ ਨੇ ਇਸ ਤੋਂ ਇਲਾਵਾ ਗੁਰਦੁਆਰਾ ਸਾਹਿਬ ਦੀ ਨਾਸ ਸੰਧਕ ਜਿਹੜੇ ਗੁਰਦੁਆਰਾ ਸਾਹਿਬ ਦੇ ਦੂਸਰੇ ਉੱਤੇ ਪਾਤਸ਼ਾਹ ਜੀ ਦਾ ਗੁਰੂ ਕਾਂ ਲਹਿਲ ਗੁਰੂ ਸਾਹਿਬ ਦਾ ਆਪਣਾ ਉਹ ਪਾਤਸ਼ਾਹ ਨੇ ਮੈਂ ਜਿਵੇਂ ਅਖੀਰ ਕੀਤਾ ਕਿ ਮੈਂ ਜੂਰ ਦਸ ਤੇ ਆਪਾਂ ਗੱਲ ਕਰਦੇ ਹਾਂ ਕਿ ਲੇਬਰ ਵਾਸਤੇ ਜਿੰਨੇ ਵੀ ਕਾਰੋਬਾਰੀਆਂ ਵਾਸਤੇ ਪਾਤਸ਼ਾਹ ਨੇ ਇਸ ਸਮਸਾਜਿਕ ਕਾਰਜ ਤੇ ਆਪ ਬਖਸ਼ਿਸ਼ ਦਿੱਤੀ ਹੈ ਉਹ ਉਜੀਵਕਾ ਵਾਸਤੇ ਬਹੁਤ ਬਹੁਤ ਸਾਧਨ ਪਾਤਸ਼ਾਹ ਜੀ ਸਾਡੇ ਬਖਸ਼ਿਸ਼ ਕੀਤੇ ਨੇ ਜਿੰਨੇ ਵੀ ਕਾਰੋਬਾਰੀ ਨੇ ਉਹਨਾਂ ਨੂੰ ਇਸ ਦਾ ਅਧੀਨੀ ਭਮਵਾਨੀ ਚਾਹੀਦਾ ਚਾਹਤਾ ਕਿਉਂਕਿ ਇਹ ਬਹੁਤ ਵੱਡਾ ਸਦਗੁਰੂ ਨੇ ਉਤਕਾਰ ਕੀਤਾ ਹੈ ਕਿ ਜਿਹੜੇ ਇਸ ਤੋਂ ਦੇ ਕਾਰੋਬਾਰ ਲੋ ਗਏ ਉਹਨਾਂ ਕਰਕੇ ਸ਼ਾਇਦ ਇਹ ਜਿਹੜੀ ਜਾਣਕਾਰੀ ਹਮਾਰੇ ਗਿਆਨ ਵਿੱਚ ਨਹੀਂ ਹੈ ਸਾਨੂੰ ਇਹ ਉਹਨਾਂ ਦੇ ਜਾਗ ਤੱਕ ਜਰੀਆ ਜ਼ਰੂਰ ਚਟਾਉਣੀ ਚਾਹੀਦੀ ਹੈ ਕਿ ਜਿੰਨੇ ਵੀ ਤੋਂ ਦੇ ਪਰਿਵਾਰਕ ਲੋਕ ਨੇ ਉਹਨਾਂ ਦੇ ਉੱਤੇ ਸਾਡੀ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਅੰਦਾਜੋ ਚੰਗੇ ਕਾਰੋਬਾਰ ਚਲਾ ਕੇ ਆਪਣੇ ਪਰਿਵਾਰਾਂ ਨੂੰ ਕਾਰ ਦੇ ਨੇ ਜੀ ਦਾ ਬਹੁਤ ਤਰਸ ਹੈ ਜੇ ਗੁਰਾਇਤ ਪਾਤਸ਼ਾਹ ਜੀ ਦੀ ਮੇਰੀ ਬੰਦ ਕਰਕੇ ਕੀਤਾ ਦੀ ਸੇਵਾ ਆਪ ਲੰਗਣੇ ਨੇ ਮੇਰਾ ਪਾਈ ਸਾਥ ਕਰਕੇ ਸੇਵਾ ਜੀ ਬਹੁਤ ਸਖੀ ਹੈ ਤਵੇ ਦੀ ਸੇਵਾ ਕਰਦੇ ਨੇ ਸਾਡੇ ਦਰਸ਼ਕੀ ਸੰਗਤ ਦੇ ਦੋਸਤੋ ਗੁਰੂ ਆਂਗਰਸਾ ਜੀ ਨੂੰ ਵੰਦੇ ਨੇ ਬਹੁਤ ਵਧੀਆ ਸਮਝਾਉਣ ਗਏ ਆਂ ਤੇ ਅੱਜ ਦੇ ਦਿਨ ਅਸੀਂ ਸੰਤਾਂ ਨੂੰ ਇਹ ਹੀ ਗੁਰੂ ਆਂਗਰਸਾ ਸਾਹਿਬ ਜੀ ਦੇ ਘਰ ਦੀ ਲੋਕ ਇੱਕ ਬੇਨਤੀ ਕਰਦੇ ਆਂ ਕਿ ਸੰਦੇਸ਼ ਹੈ ਕਿ ਸੱਚੋ-ਸੱਚ ਜਿਹੜਾ ਹੈ ਗੁਰੂ ਆਂਗਰਸਾ ਸਾਹਿਬ ਜੀ ਦੀ ਜਿਹੜੀ ਪ੍ਰਤੀਸ਼ਾ ਮਦਰ ਹੈ ਉਹਨੂੰ ਮੰਨਦੇ ਹੋਏ ਗੁਰੂ ਆਂਗਰਸਾ ਸਾਹਿਬ ਜੀ ਦੇ ਕਾਵਿਸ਼ ਲੋਕ ਨੂੰ ਸਮਾਲ ਕਰੀਏ ਗੁਰਦਵਾਰਾ ਸਾਹਿਬ ਦੀ ਵਾਪਸ ਹੰਢੀ ਪਰਤੀ ਆਪਣੀ ਰਿਸਪਾਂਸਿਬਿਲਟੀ ਹੱਥੇ ਖਵਾ ਹੈ ਅਤੇ ਤਾਂਕਿ ਪੰਜ ਸਾਲ ਦੀ ਨੋਟਾਂ ਨੂੰ ਉਸ ਨੂੰ ਹਾਲ ਸੁਧਾਰਿਆ ਜਾਏ ਕਿਉਂਕਿ ਜਿਹੜੀ ਵਿਸਵੰਧ ਦੀ ਪਰੰਪਰਾ ਹੈ ਉਹ ਨਿਰੰਤਰ ਜਿੰਦਾ ਹੈ ਕਿਉਂਕਿ ਸ਼੍ਰੋਮਣੀ ਕਮੇਟੀ ਜਿਹੜੀ ਹੈ ਉਹ ਸਾਰੇ ਪਹਾੜਨਕ ਸਮਾਜਿਕ ਆਰਥਿਕ ਔਰ ਵਿਦਿਆ ਦੇ ਪੱਖੋਂ ਬਹੁਤ ਸਾਰੇ ਵੱਡੇ ਕਾਰਜ ਕਰ ਰਹੀ ਹੈ ਕਿਉਂਕਿ ਜੋ ਵੀ ਸੰਗਤ ਦੀ ਇੱਥੇ ਤਰਫੋਂ ਪੇਟਾ ਸਰਦੀ ਹੈ ਗੁਰੂ ਦੇ ਗੁਰੂ ਵਿੱਚੋਂ ਉਹਦੇ ਵਿੱਚੋਂ ਗੁਰਦਵਾਰਾ ਸਾਹਿਬ ਦੇ ਪ੍ਰਬੰਧ ਚੱਲਦੇ ਨੇ ਹਾਸਟਲ ਪਹਾੜ ਤੇ ਬਹੁਤ ਸਾਰੇ ਉਹਨਾਂ ਨੂੰ ਵੀ ਕਾਰੋਬਾਰ ਮਿਲਿਆ ਜੇ ਆਪਾਂ ਲੇਬਰ ਦੀ ਗੱਲ ਕਰੀ ਤੇ ਲੇਬਰ ਜਿਹੜੇ ਕੰਮ ਉਹ ਬਹੁਤ ਸਾਰਾ ਮੁਲਾਜ਼ਮ ਜਿਹੜਾ ਹੈ ਉਹ ਕੰਮ ਕਰਦਾ ਸਮੁੱਚੇ ਪ੍ਰਬੰਧ ਨੂੰ ਸਾਰਾ ਕਿਸੇ ਉਹਨਾਂ ਦੇ ਨਾਲ ਹੀ ਚੱਲਦਾ ਤੇ ਜਿਹੜੇ ਇਹ ਗ੍ਰੰਥੀ ਗੋਣ ਦੇ ਵਿੱਚ ਬਹੁਤ ਸਾਰਾ ਜੋ ਹੈ ਖਿਡਾਰੀ ਦੇ ਵਿੱਚੋਂ ਬਹੁਤ ਸਾਰੇ ਵੀ ਤਜੂਕਾ ਜਾਂਦੀ ਹੈ ਵੱਡੇ ਵੱਡੇ ਵਿਦਿਅਕ ادارے ਚੱਲਦੇ ਨੇ ਬੱਚਿਆਂ ਨੂੰ ਚੰਗੀ ਵਿੱਦਿਆ ਦੇ ਰਾਹੀ ਚੰਗੇ ਭਵਿੱਖ ਵਾਸਤੇ ਜਿਹੜਾ ਵਾ ਨੌਲੀ ਗੱਦਾਰ ਗੁੰਮ ਕਮੇਟੀ ਕਾ ਬਿਚਾਏ ਦਾ ਰਜਿੰਦਰ ਸਿੰਘ ਐਡਵੋਕੇਟ ਔਰ ਨਾ ਬਿਨਾ ਸ੍ਰੀ ਸੋਵੀ ਸਹਿਯੋਗੀ ਸਹਿਯੋਗੀ ਸਾਰੇ ਜਿਹੜੇ ਨੇ ਅਰੰਭ ਸ੍ਰੀ ਸਪਤ ਸਾਰੇ ਜਿਹੜੇ ਨਾਲ ਸਹਿਯੋਗੀ ਨੇ ਉਸ ਰੋਣੇ ਕੋ ਜੰਦਕ ਨੇ ਜੀ ਬੰਦੂ ਦੀ ਮਿਹਨਤ ਸਤਕਾਰ ਅਤੀਜਾ ਸਤਕਾਰ ਜੋਗ ਸਿੰਘ ਸਾਹਿਬ ਜੀ ਔਰ ਅਰਦਾਸੀ ਸਿੰਘ ਚੌਲਬਰਦਾਰ ਜੀ ਕੀਤਨੀ ਸਦਗ ਸੱਚੇ ਪਾਤਸ਼ਾਹ ਸਾਹ ਆਉਂਦੇ ਜਰਵਾ ਦੇ ਇਸ ਨਿਸ਼ਚਰ ਕਰਕੇ ਜੀ ਕਿ ਬਹੁਤ ਸਤਕਾਰ ਜੋਗ ਸ਼ਖਸੀਤਾ ਨੇ ਇਹਨਾਂ ਦਾ ਸਤਕਾਰ ਵੀ ਅਸੀਂ ਇਸ ਤਰੀਏ ਕਿ ਬਹੁਤ ਸਾਰੇ ਮੈਂ ਮੀਡੀਆ ਤੋਂ ਦੇਖਦਾ ਹੈ ਜੀ ਕੰਸਾਗਰ ਆਗੂ ਜੀ ਨਵੇਂ ਪੱਤੀ ਕੋਲ ਨਾ ਪਹੁੰਚੇ ਜਿਹੜੇ ਉਹ ਸਰਕਾਰੀ ਯੋਜਨਾ ਇਸ ਸੰਬੰਧ ਹਾਰਿਆ ਨਾ ਸਥਾਨਕ ਕਰਵਾ ਦੇਣਾ ਜੁਣ ਕੇ ਕੀਤਨੀ ਦਾ ਸਭ ਦਾ ਸਹਦਾਰ ਹੋਣਾ ਚਾਹੀਦਾ ਹਰ ਇੱਕ ਮੁਲਾਜ਼ਮ ਦੇ ਸੋਤੇ ਤੋਂ ਨਵੇਂ ਜਿਸਮਾ ਨਾ ਕੀ ਹੈ ਕਿ ਵੱਡੇ ਵੱਡੇ ਤਾਂ ਕਿ ਉਹਦਾ ਵਿਸ਼ੇਸ਼ ਕਾਰਜ ਹੈ ਰਾਬਰ ਦੇ ਇੱਕ ਸਾੜੀ ਨਾਟਕ ਦੇ ਹਥਗਾਰ ਨੇ ਤੇ ਮੈਂ ਇਸ ਪੇਸ਼ੀ ਨੂੰ ਕਿੰਦਾ ਬਹੁਤ ਮੋਤਨ ਹੌਂ ਕਰਦਾ ਹੈ ਕਿ ਜੋ ਤੁਸੀਂ ਅੱਜ ਦੇ ਬਿਆਨ 1 ਮਈ ਦੇ ਬਿਆਨ ਲਏ ਆਪ ਜੀ ਨੇ ਦਾਸਿਆਂ ਨੂੰ ਦੇ ਵਿਚਾਰਤ ਕਰਨੀ ਦਿੱਤੀ ਕਿਸੇ ਇਹਨੇ ਲਗਾਇਆ ਉਹ ਵਾਸੀਆਂ ਵੱਲੋਂ ਦੁਆਰਾ ਤੁਹਾਨੂੰ ਆਪ ਸਭ ਦਾ ਬਹੁਤ ਬਹੁਤ ਹੈ ਕਿ ਉਹ ਹਰ ਸਭ ਨੂੰ ਸੱਚੇ ਪਾਤਸ਼ਾਹ ਸਭ ਨਾਲ ਹੀ ਪਰਿਵਾਰਕ ਸਮਾਜਿਕ ਪਰਿਵਾਰਕ ਸੰਗਠਨ ਬਲਨ ਇਸ ਕਰਕੇ ਸੇਵਾ ਦਿੱਤੀ ਹੈ ਬੁਲਾਇਆ ਬੰਦ ਇਹ ਤੋਂ ਪੈਸਾ ਮੇਰੇ ਪ੍ਰੋਫੈਸਰ ਬਹੁਤ ਡਿਗਰੀ ਉਹਨੇ ਅਸਲ ਕਿੰਨੀ ਹੈ ਜਿਹੜੀ ਪਹਿਲੀ ਪਾਤਸ਼ਾਹੀ ਮਹਾਰਾਜ ਜੀ ਉਹਨਾਂ ਦੇ ਨਾਲ ਹੀ ਜਿੱਤ ਤੁਸੀਂ ਹੁਣ ਕੀਤਾ ਹੈ ਸੀ ਇੱਕ ਤਪਾ ਰੂਹ ਨੂੰ ਹੋਲੇ ਜਿਹੜੀ ਉਹ ਨਾ ਦੇ ਲਾਗਾ ਦੇ ਵਿੱਚ ਧੰਨ ਧੰਨ ਸੇਵ ਕੁਬੈ ਸੰਦੀ ਰਾਗ ਦੇ ਵਿੱਚ ਬਾਣੀ ਦਰਦਿਆ ਤੇ ਇਹ ਬਹੁਤ ਰੀਆ ਇੱਕ ਫਕਰ ਆ ਮਾਨ ਹੈ ਤੁਹਾਡੇ ਤੋਂ ਤੁਸੀਂ ਉਹ ਕੀਰਤਨ ਕਰਦੇ ਹੋ ਸਵੇਰ ਸ਼ਾਮ ਤੇ ਅਜੇ ਇਹਦੇ ਬਾਰੇ ਜਿਹੜਾ ਉਹ ਕੀ ਕੀ ਸੰਗਠਨ ਚਲਾ ਰਹੇ ਆ ਜਾਂ ਕਿਹਦੇ ਕਿਹਦੇ ਤੇ ਸਵਾਵ ਨਿਭਾ ਰਹੇ ਜਿਹਦੇ ਬਾਰੇ ਇਸ ਤਰ੍ਹਾਂ ਕੀ ਸਭ ਤੋਂ ਪਹਿਲਾਂ ਜਿਸ ਤਰ੍ਹਾਂ ਆਪ ਜੀ ਨੇ ਗੱਲ ਕਹੀ ਹੈ ਕਿ ਸੰਕਤੀ ਸਾਜਣ ਦੀ ਗੱਲ ਵੀ ਮੈਂ ਨਾਲ ਸੰਜੀ ਰੱਖਾਂ ਕਿ ਗੁਰੂ ਸਾਹਿਬ ਜੀ ਦੇ ਵੇਲੇ ਗੁਰਨਾਨਦ ਸਾਹਿਬ ਜੀ ਦੀ ਆਵਲੇ ਗੱਲ ਕੀਤੀ ਹੈ ਗੁਰਨਾਨਦ ਸਾਹਿਬ ਜੀ ਦੇ ਵੇਲੇ ਭਾਈ ਮਰਦਾਨਾ ਜੀ ਬਾਣੀ ਸੰਗਤ ਕਰਦੇ ਸੀ ਜੀ ਬਰਨਾਰ ਸਾਹਿਬ ਨੇ ਸਾਜ ਦੇ ਨਾਲ ਜਿਹੜਾ ਬਹੁਤ ਦੇਸ਼ਾਂ ਵਿਦੇਸ਼ਾਂ ਉੱਤਰਵਰ ਕਰਕੇ ਮੇਪੜ ਕੀ ਨੁਕਾਈ ਨੂੰ ਭਾਈ ਮੈਂ ਸਾਥ ਦਾ ਮਾਨ ਦਿਖਾਇਆ ਹੈ ਅਸੀਂ ਦੇ ਰਸਤੇ ਪਰ ਇਹ ਕੀ ਤੁੰਗਾ ਕਿ ਐਸਾ ਮਾਗ ਦਾ ਐਸਾ ਇੱਕ ਮਹਾਨ ਐਸਿਕ ਮੂਲ ਹੈ ਕਿ ਮਾਹਤ ਵਿਦੇ ਰਾਹੀਂ ਹਰੀ ਜੀ ਦੀ ਕੀਤੀ ਹੈ ਇਹ ਹੈ ਇਹ ਕਿ ਹਰੀ ਜੀ ਕੀਤੀ ਜਰਾ ਗੁਰੂ ਪਰੰਪਰਾ ਤੋਂ ਬਹੁਤ ਅਸਲੀ ਹੈ ਅਮਨੂ ਦੇ ਵਕਤ ਜਿਹੜੇ ਨੇ ਮੁਨੱਖ ਨੂੰ ਤਿਹਾਂ ਉਹਾਂ ਦੇ ਵਾਸਤੇ ਜਿਹੜਾ ਉਹ ਸਾਜਣਾ ਮਾਗਣ ਵਾਸਤੇ ਬਹੁਤ ਅਮੋਲਕ ਵਕਤ ਸਮਾਂ ਪਾਛਾ ਨੇ ਬਖਸ਼ਿਸ਼ ਦਿੱਤੇ ਨੇ ਇਹਦੇ ਵਿੱਚ 6 ਗੁਰੂ ਸਾਹਿਬਾਨਾਂ ਦੀ ਬਾਣੀ ਹੈ 15 ਭਗਤਾਂ ਦੀ 11 ਪਤਾਂ ਦੀ ਕਾਵਿਕ ਬੋਲੀਆਂ ਵੀ ਬਾਣੀ ਹੈ ਔਰ ਇਹ ਜੋ ਸਿੱਖੀ ਮਹਾਂਪੁਰਸ਼ਾਂ ਦੀ ਬਾਣੀ ਜੋ ਹੈ ਕਿ ਸਭ ਸਾਂਝੀ ਹੈ ਕਿ ਕਿਸੇ ਇੱਕ ਵਿਸ਼ੇਸ਼ ਧਰਮ ਨੂੰ ਕਿਸੇ ਇੱਕ ਦਿੱਤੇ ਕਿਸੇ ਇੱਕ ਜਾਤ ਵਸਤੇ ਨੂੰ ਸਭ ਦੇ ਸਮਾਜ ਲਈ ਭਲੇ ਲਈ ਹੈ ਉਸ ਰਾਮੰਦਰ ਸਾਹਿਬ ਦੇ ਚਾਰ ਗੁਰੂਆਂ ਦੀ ਸਭ ਲਈ ਚੰਗੀ ਸਭੇ ਸਾਂਝੀ ਵਾਲ ਸੁਣਾਏ ਕੋ ਕਿਸੇ ਨਾਲ ਵਿਸ਼ੇ ਵਾਲੀ ਹੈ ਇਸ ਲਈ ਜੋਮਲੀ ਤੋਂਦਰ ਬੰਦੇ ਕਮੇਟੀ ਵੱਲੋਂ ਵੀ ਕੰਮਕੀ ਸਾਜਾਂ ਦੀ ਦੁਆਰਾ ਤੋਂ ਜਿਹੜੀ ਇਹ ਕੋ ਨੂੰ ਸੰਜੋਤੀ ਕੀਤੀ ਜਾ ਰਹੀ ਹੈ ਵਿਸ਼ੇਸ਼ ਤੌਰ ਤੇ ਦਾਸ ਰਿਆ ਵੱਲੋਂ ਵੀ ਜੋਮਲੀ ਕਦਰ ਕਮੇਟੀ ਦੇ ਇਹਨਾਂ ਵਿਸ਼ੇਸ਼ ਸਹਿਯੋਗ ਸਦਕਾ ਦਾਸ ਕਮਤੀ ਸਾਜਾਂ ਨਾਲ ਇਹ ਕਮਤੀ ਜੋ ਹੈ ਹਾਂ ਜੋ ਕਿਸੇ ਲੋਕੀਂ ਸੇਵਾ ਦਾ ਰਹਿ ਪਾਛੀ ਕਿਰਪਾ ਕਰਿਦਾ ਸੋ ਪਹਿਲਾ ਚਾਹੀ ਅਸੀਂ ਦਾਸ ਨੇ ਜਮਿਨੀ ਕੋਲ ਦਰਬੰਦਿਤ ਮੋਟੇ ਭਗਵਾਨ ਅਦਿਸ਼ ਸੈਕ ਕਮਿਸ਼ਨਰੀ ਕਾਰਜ ਜੋ ਸ਼ਹੀਦ ਸੈਕ ਕਮਿਸ਼ਨਰੀ ਕਾਰਜ ਰਗਾ ਬੈਂਟਨ ਕਟਿਹਾ ਦੇ ਵਿੱਚ ਜੋ 1921 ਅ ਗੰਧਾ ਸਾਹਿਬ ਦੇ ਸਾਥੇ ਬਸਬਾਲ ਵਿੱਚ ਖਾੜੀ ਬੜਿਆ ਸੀ 1926 27 ਦੇ ਵਿੱਚ ਤੇ ਉਸ ਕਾਲ ਵਿੱਚ ਦਾਸ ਨੇ 3 ਸਾਲ ਦੀ ਉੱਧਿਆ ਲਈ ਹੈ ਬਾਅਦ ਵਿੱਚ ਦਾਸ ਨੇ ਡਬਲ ਐਮ ਐ ਐਮ ਐਫ ਹੋਮ ਜੋ ਆਜ ਰਾਜੇ ਪੀ ਐ ਡਾਕਟਰ ਦੀ ਡਿਗਰੀ ਪੀ ਐਚ ਡੀ ਵਾਸਤੇ ਦਾਸ ਖੋਜ ਕਾਰਜ ਕਰ ਰਿਹਾ ਹੈ ਉਸ ਤੋਂ ਇਲਾਵਾ ਵੀ ਜੋ ਵੀ ਐਸ ਪੀ ਦੇ ਵਿਸ਼ੇ ਤੋਂ ਇਲਾਵਾ ਵੀ ਦਾਸ ਜੋ ਹੈ ਇੱਕ ਖੋਜ ਕਾਰਜ ਗੁਰਬਾਣੀ ਦੇ ਬਦਲਤਨ ਵਿਸ਼ਿਆਂ ਤੇ ਕਰ ਰਿਹਾ ਹੈ ਤੇ ਜਿਸ ਵਾਸਤੇ ਆਪ ਜੀ ਦੇ ਮadhyam ਰਾਹੀਂ ਮੈਂ ਜੋ ਵੀ ਗੁਰਨਾਥ ਨਾਨਕ ਦੇ ਨਾਲ ਸਿੱਖੰਡਾ ਹੈ ਉਹਨਾਂ ਦੇ ਜਨਮ ਜਿਸ ਨਾਲ ਦੋਸ਼ ਕਰਦਾ ਹੈ ਕਿ ਆਪ ਜੀ ਦਾਸ ਦੇ ਨਾਮ ਰਾਤਨਾ ਕਹਿਣ ਕਰਕੇ ਜੋ ਵੀ ਗੁਰਬਾਣੀ ਦੇ ਮਕਾਲਿਆਂ ਤੋਂ ਇਤਿਹਾਸ ਦੇ ਨਾਲ ਰਿਹਾ ਜੋ ਸਾਯੋਗ ਦਿਓ ਅਸੀਂ ਕਿਉਂਕਿ ਕੁਝ ਗ੍ਰੰਥਾ ਪੋਥੀਆਂ ਵਿੱਚ ਕੁਝ ਨਾ ਕੁੜੀ ਝੁਲਾ ਗਿਆ ਸੁਧਾਈ ਦੀ ਲੋੜ ਹੈ ਕੁਝ ਕਿਤਾਬਾਂ ਦੇ ਵਿੱਚ ਗਲਤ ਤਰੀਕੇ ਨਾਲ ਇਤਿਹਾਸ ਮੋੜਿਆ ਗਿਆ ਹੁਣ ਵੀ ਮੀਡੀਆ ਦੇ ਵਿੱਚ ਕੁਝ ਇਤਿਹਾਸ ਮੋੜਿਆ ਜਾਂਦਾ ਹੈ ਮੀਡੀਆ ਦੇ ਵਿੱਚ ਹਮੇਸ਼ਾ ਪਾਛਾ ਦਾ ਸੁਧਿਧਿਆਣਾ ਉਹਦੇ ਵਿੱਚ ਵੀ ਪਿਛਲੇ ਪਿਛਲੇ ਇੱਕ ਦੋ ਸਾਲਾਂ ਤੋਂ ਪੋਸਟ ਜਿਹੜੀ ਹੈ ਸੰਜੂ ਦੀ ਲੋਹ ਦੀ ਜਿਹੜੀ ਹੈ ਉਹ ਸਰਬੋਤਮ ਵਾਲੀ ਉਹ ਇਸ ਤਰ੍ਹਾਂ ਹੋਰ ਬਹੁਤ ਸਾਰੇ ਇਤਿਹਾਸਕ ਗੱਲਾਂ ਆਉਣੀਆਂ ਨੇ ਉਹ ਬੰਦ ਐਡਿਟ ਕੀਆ ਜਾ ਰਹੀਆਂ ਹੈ ਔਰ ਇਹਨਾਂ ਦੇਤੇ ਜਿਹੜੀ ਆ ਅਸੀਂ ਸੁਚੇਤ ਹੋਈਏ ਤਾਂ ਇੱਕ ਸਭ ਤੋਂ ਵੱਡੀ ਜਿਹੜੀ ਚਾਹ ਹੈ ਮੈਂ ਇਸ ਬਾਰੇ ਬਹੁਤ ਮਾਨਵੇਂ ਤੇ ਰੋਸ਼ਨਾ ਸੁਝਾ ਕਰਦਾ ਕਿ ਨਵੀਆਂ ਨਵੀਆਂ ਟੈਕਨੋਲੋਜੀਆਂ ਦੀ ਰਾਈ ਗਲਤ ਜਣੀ ਪ੍ਰਚਾਰਤ ਹੋ ਰਹੀ ਹੈ AI ਜਿਹੜੀ ਹੈ ਗੁਰੂ ਸਾਹਿਬਾਂ ਦੀਆਂ ਪਾਣੀਆਂ ਤਸਵੀਰਾਂ ਪਨਾਂ ਤੇ ਮਨ ਤੋਂ ਹਲਪਤ ਨਹੀਂ ਮੰਤੇ ਪੱਲੇ ਗੁਰਮਹਾਂਸਾਹ ਦੀ ਗਣਹਰੀ ਤੋਂ ਉਹਨਾਂ ਦੀ ਜਮੀਰਤੀ ਫੈਲ ਗਈ ਅਸੀਂ ਰੀਤ ਤੇ ਪਿਆਰੀ ਲੈ ਕੇ ਭਾਵੇਂ ਸਾਡੇ ਭਾਵੇਂ ਤਸਵੀਰ ਦੇਖ ਕੇ ਹਾਵਲਾ ਅਸੀਂ ਰਹੇ ਹਾਂ لیکن میں इधर ਤੁਹਾਡੇ ਇਸ ਵੀਡੀਓ ਤੇ ਰਹਿ ਸੰਗਤ ਕਰ ਮੈਂ ਕਿ اے ائی دا ਹੋਰ ਗੁਰੂ ਸਾਹਿਬ ਦੇ ਨਾਲ ਇਸ ਤੋਂ ਵੀ ਜਿਹੜੀ ਸ਼ੇਰ ਛਾੜੇ ਉਹ ਜਿਹੜੀ ਆ ਉਹਦੇ ਤੇ ਸਰਕਾਰ ਦਾ ਸ਼ਾਇਦ ਇਹ ਕੋਈ ਗਲਤੀ ਕਰਦਾ ਹੋਰ ਜਿਹੜੀਆਂ ਨਮੰਦਾ ਕਿਤੇ ਬੰਦੀਆਂ ਨੇ ਉਹਨਾਂ ਨੂੰ ਬੰਦੀ ਕਰਦਾ ਤੇ ਗੁਰੂ ਸਾਹਿਬ ਦੀ ਸਿਧਾਰਨ ਦੇ ਮੋਖ ਮੰਦੇ ਹੋ ਗੁਰਬਾਣੀ ਔਰ ਗੁਰੂ ਸਾਹਿਬ ਦੀ ਸਿਧਾਰਨ ਦੇ ਮੋਖ ਮੰਦੇ ਨੇ ਇਸੇ ਹਨ ਜਿਹੜਾ ਥੋੜਾ ਜਿਹਾ ਸੁਠੇ ਹੋਈਏ ਇਹਨਾਂ ਜਿਹੜੇ ਉਹਦੀ ਸਰਕਾਰ ਚਾਹੇ ਇੱਕ ਮਿੰਟ ਚੱਲ ਸਕਦਾ ਹੈ ਇਸੇਵਾ ਅਨਸਰ ਜਿਹੜਾ ਹੈ ਬ੍ਰੈਂਕੀ ਵੀਡੀਓ ਬਣੋ ਇਸੇ ਨੂੰ ਪ੍ਰਸਾਧ ਕਰਦੇ ਹਾਂ ਹਾਂ ਜੀ ਖੰਸਾ ਜੀ ਕਾ ਬਚਨ ਹੈ ਕਿ ਜਿੰਨਾ ਵੀ ਅਕੈਡਮੀ ਆਪਣੀਆਂ ਵਰਬਾਣੀ ਚਾਹੇ ਕੀਰਤਨ ਸਿੱਖਰੇ ਬੱਚੇ ਉਹਨਾਂ ਦੇ ਵੱਲੋਂ ਕੋਈ ਇੱਕ ਮੈਸੇਜ ਬਹੁਤ ਸੋਨਾ ਗਾਉਂਦੇ ਆ ਔਰ ਬਹੁਤ ਸੁਨੇਹ ਵਰਬਾਣੀ ਗਾਉਂਦੇ ਆ ਔਰ ਕੀਰਤਨ ਵੀ ਬਸਨਾ ਕਰਦੇ ਇਹਨਾਂ ਦੇ ਬਾਰੇ ਕੀ ਮੈਸੇਜ ਦੇਣਾ ਚਾਹੂੰਗਾ ਜੀ ਸ਼ੁਰੂਆਤ ਇਹ ਕਰਦਾ ਰਹਿੰਦਾ ਕਿ ਬੱਚੇ ਵੱਲੋਂ ਸੰਪਰਪਨਾਂ ਮਿਸ਼ਨਰੀ ਕਾਲਜ ਆ ਰਹੇ ਨੇ ਕੁਝ ਅਕੈਡਮੀ ਕਾਲਜ ਜਿਹੜੇ ਨੇ ਉਹਨਾਂ ਵਿੱਚ ਇਹ ਵਿਸ਼ੇਚੇਤਤਾਵਾਂ ਕੀ ਪ੍ਰਬੰਧ ਕੀਤੇ ਗਏ ਨੇ ਜਿਹੜੇ ਅਕੈਡਮੀ ਦਾ ਉਹ ਲੈਵਲ ਤੇ ਇਤਨਾ ਸਭੀ ਕਾਲਜ ਹੈ ਜੀ ਜੀ ਸਕੀਮ ਖਾਸ ਦਾ ਦੌਰਾਨ ਵੀ ਕਰ ਰਹੀ ਹੈ ਮਨੀ ਕੋਟਾ ਤੋਂ ਉਹ ਵੀ ਕਰ ਰਹੀ ਹੈ ਹੋਰ ਜਿਹੜੀ ਆ ਫਸਲਾਂ ਤੌਰ ਤੇ ਕੋਈ ਜਿਹੜੇ ਬੰਦੀਆਂ ਅਕੈਡਮੀ ਚਲਾਉਂਦੀ ਉਹਦੇ ਵਿੱਚ ਗੁਰਮਤ ਦਾ ਪ੍ਰਚਾਰ ਹੋਣਾ ਸ਼ਹੀਦ ਦਾ ਪ੍ਰਚਾਰ ਪ੍ਰਸਾਰ ਹੋਵੇ ਇਹਨਾਂ ਵਿੱਚ ਹੋਣਾ ਜੋ ਕੇ ਸਨਾਂ ਦੇ ਬੱਚਿਆਂ ਦਾ ਜੋ ਰਜਾਵਾਂ ਨੇ ਗੁਰੂ ਸਾਹਿਬ ਦੇ ਪ੍ਰਾਤਨ ਸੱਜਾਂ ਵੱਲ ਬਹੁਤ ਵਧੀਆ ਚੁਕਾਅ ਹੋ ਰਿਹਾ ਹੈ ਅਸੀਂ ਸਭ ਨੂੰ ਸੱਚੇ ਪਾਤਸ਼ਾਹ ਜੀ ਦੇ ਕਰਨਾ ਵਿੱਚ ਕੋਟਾ ਅਨਪੂਰਨ ਕਰਦੇ ਕਿ ਬੱਚੇ ਫਿਰ ਆਪਣੇ ਉਸ ਪ੍ਰਾਤੋ ਵਿਸ਼ੇ ਨਾਲ ਜੁੜ ਰਹੇ ਆ ਬੱਚੇ ਗੁਰਵਾਰੀ ਨਾਲ ਜੁੜ ਰਹੇ ਨੇ ਵਰਤਿਆਸ ਨਾਲ ਜੁੜ ਰਹੇ ਨੇ ਤੇ ਲੇਕਿਨ ਬੱਚਿਆਂ ਦਾ ਕੋਈ ਬਸੂਨ ਨਹੀਂ ਜੇ ਉਹਨਾਂ ਤੱਕ ਕੋਈ ਚੀਜ਼ ਗਲਤ ਪਹੁੰਚੇਗੀ ਉਸਦੇ ਜਨਮ ਅਸਲ ਹੈ ਕਿ ਉਹਨਾਂ ਦੇ ਤੱਕ ਜਿਹੜੀ ਵੀ ਚੀਜ਼ ਹੈ ਜਾਣਕਾਰੀ ਹੈ ਉਹ ਅੱਛੇ ਤੇ ਸਹੀ ਸ਼ਬਦਾਂ ਵਿੱਚ ਸਹੀ ਤਰੀਕੇ ਨਾਲ ਪਹੁੰਚੀ ਚਾਹੀਦੀ ਹੈ ਅਕੈਡਮੀਆ ਕੰਮ ਜੁੜ ਕਰਦੀਆਂ ਪਈਆਂ ਲੇਕਿਨ ਉਹਦੇ ਵਿੱਚ ਕਿੰਨੀ ਉਹਦੇ ਚ ਬਹੁਤ ਅੰਦਰਸ਼ ਨਾਲ ਬ੍ਰਿੱਕ ਨਾਲ ਕੰਮ ਕਰਦੀਆਂ ਪਈਆਂ ਇਹਦੀ ਬਸਤੀ ਵੀ ਮੈਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਉਹ ਵੀ ਸੂਚਿਤ ਹੋਣ ਤੇ ਉਹਨਾਂ ਵਤਨਾਂ ਦੇ ਵਾਸਤੇ ਅਸੀਂ ਮੈਂ ਜੀ ਆਂਵਾਸ ਪਾਸ ਸਾਡੇ ਮੇਰੇ ਕੀਤੇ ਹੋਏ ਜੋ ਇਹ ਹੀ ਉਹਨਾਂ ਨੂੰ ਸੰਦੇਸ਼ ਦੇਣਾ ਚਾਹਾਂਗਾ ਕਿ ਉਹ ਜੀ ਆਂਵਾਸ ਪਾਸ ਆ ਦੇ ਘਰ ਆਣ ਕੇ ਇੱਥੇ ਚੌਂਕੜੇ ਲਗਾ ਕੇ ਕੀਰਤਨ ਸੁਣਣ ਕਿਉਂਕਿ ਇਹ ਮੇਰਾ ਨਿੱਜੀ ਅਨੁਭਵ ਹੈ ਮਨਜੀ ਬੜੀ ਪ੍ਰੈਕਟਿਸ ਹੈ ਉਹਨੂੰ 1990 ਨਾਲ 90 ਦੀ ਗੱਲ ਹੈ 90 ਦੇ ਵਿੱਚ ਮੈਂ ਇੱਥੇ ਦਿਨਤ ਦਿਨ ਦੀ ਸੇਵਾ ਕਰਦਾ ਸੀ ਚੌਂਕੜਾ ਲਗਾ ਕੇ ਤੇ ਰਾਗੀ ਸਿੰਘਾਂ ਦੇ ਮਗਰਬੈਲ ਕੀ ਕੀਰਤਨ ਸੁਣਦੇ ਸੀ ਤੇ ਬਾਹਰ ਨੂੰ ਚੱਲ ਕੇ ਕਰਮਾ ਖੁੱਲਿਆ ਤੇ ਕਰਮਾ ਚੜ੍ਹ ਗਈ ਕੀਰਤਨ ਸੁਣ ਕੇ ਸਾਮਣ ਜੋ ਕੀਰਤਨ ਆਇਆ ਉਹਦੇ ਨਾਲ ਦੀ ਖੇਡ ਹੈ ਇਹਨੂੰ ਮਨੋਦਿਸ ਕਰਕੇ ਕੀਰਤਨ ਸੁਣਨਾ ਬਹੁਤ ਜ਼ਰੂਰੀ ਹੈ ਉਹਨਾਂ ਦੇ ਕੀਰਤਨਿਆਂ ਨੂੰ ਸੁਣਿਆ ਤੇ ਉਹਦੇ ਨਾਲ ਕੀ ਹੋਏ ਸਾਡੀ ਗੁਣ ਥਾਈ ਗਈ ਆ ਜਿਹੜਾ ਲਾਹਾ ਹੋਏਗਾ ਸਮਝ ਪਤਾਏਗਾ ਤੇ ਕਿਸੇ ਸਮੇਂ ਕੀਰਤਨ ਦੀ ਗਾਥਾ ਨਾਮ ਤੋਂ ਆਏਗੀ ਦੂਸਰਾ ਮਾਲਕ ਜਿਹੜੀ ਸਾਡੀ ਹਾਜ਼ਰੀ ਲੱਗੇ ਜਿਹੜਾ ਜਨਮ ਹੈ ਸੁਪਨਾ ਥੈਂਕ ਯੂ ਇਹ ਮੋਰ ਜੋ ਸਾਡੇ ਸਮਾਜ ਵਿੱਚ ਨੌਜਵਾਨ ਗਰਾਏ ਪੈ ਚੁੱਕੇ ਨੇ ਸਮਾਜ ਬਰਾਈਆਂ ਵਿੱਚ ਪੈ ਚੁੱਕੇ ਨੇ ਉਹ ਬੜੀ ਵੱਡੀ ਮਸਲੀ ਚੱਲਦੀ ਹੈ ਬਿਲਕੁਲ ਜਿਹੜੇ ਆ کافی ਅਸੀਂ ਅੱਜ ਦੀ ਗੱਲ ਨਹੀਂ ਕਰਦੇ ਹੋਂਦਾਂ ਨੂੰ ਬਹੁਤ ਜ਼ਿਆਦਾ ਜਿਹੜਾ ਮੋਟਵਾੜਾ ਹੈ ਉਹ ਨਸ਼ਿਆਂ ਵੱਲ ਪਾਸੇ ਜਾ ਰਿਹਾ ਹੈ ਉਹ ਲਈ ਕੀ ਦਾ ਚਾਹੀ ਜੁਗ ਹੈ ਕਿ ਉਹ ਜਿਆਦਾ ਜਿਹੜਾ ਸਮਾਏ ਉਹ ਇਹ ਜਿਹੜਾ ਜੀ ਫਟੂਲ ਦੇ ਵਿੱਚ ਜਿਹੜਾ ਹੋਰ ਫਟਾ ਵਿੱਚ ਪਾ ਕੇ ਉਹ ਜੁੜਾਏ ਪਾ ਕੇ ਜਿਹੜਾ ਉਹਨੇ ਜ਼ਿੰਦਗੀ ਦੇ ಅಮੂਲਕ ਸਮੇਂ ਨੂੰ ਅਮਲਡਸਟ ਕਰਦੇ ਆ ਕਿ ਇੱਥੇ ਅਸੀਂ ਉਹ ਮੈਸੇਜ ਦੇਣਾ ਚਾਹਾਂਗੇ ਕਿ ਸਭ ਤੋਂ ਪਹਿਲਾਂ ਜੋ ਗੁਰਨਾਮ ਸਿੰਘ ਦਾ ਸੁਝਾਅ ਹੈ ਕਿਰਤ ਦਾ ਸੁਝਾਅ ਕਿਉਂਕਿ ਲੇਬਰ ਡੇ ਹੈ ਅੱਜ ਤਾਂ ਕਿਰਤ ਦਾ ਸੁਝਾਅ ਜਿਹੜਾ ਹੈ ਉਹ ਗੁਰਨਾਮ ਸਿੰਘ ਦਾ ਸੁਝਾਅ ਸੀ ਉਹਨੇ ਪਲਾਈ ਹੈ ਤੇ ਜਦੋਂ ਅਸੀਂ ਇਹਵਿਆਂ ਚੋਂ ਉਤਪਦੀ ਹੈ ਜ਼ਿੰਦਗੀ ਦੀ ਸਾਰਥਕਤਾ ਜਦੋਂ ਕੋਈ ਕਿਰਤ ਵਿੱਚ ਲੱਝਾ ਰਹੇਗਾ ਉਹ ਜੀ ਇਹਵਿਆਂ ਦੁਜਾਗਾ ਕਦੀ ਵੀ ਉਹ ਕਰਾਏ ਨਹੀਂ ਪਏਗਾ ਨਸ਼ਿਆਂ ਵਿੱਚ ਦਾਅ ਤੇ ਨਹੀਂ ਜਾਏਗਾ ਤੇ ਚੰਗੀ ਖਰਾਕ ਜਿਹੜੀ ਅਸੀਂ ਜਿਹੜੇ ਉਸ ਪਾਸੇ ਨੂੰ ਹੋਈ ਹੈ ਜੋ ਜਿੱਤੇ ਚੰਗੀ ਖਰਾਤ ਸਾਡੇ ਸਰੀਰ ਵਾਸਤੇ ਆਰਮ ਖਰਾਤ ਵਾਸਤੇ ਜਿਹੜੀ ਹੈ ਗੁਰਵਾਣੀ ਦਾ ਕੀਰਤਨ ਹੈ ਗੁਰ ਕਾਹਸ ਹੈ ਇਸ ਪਾਸੋਂ ਤੁਸੀਂ ਨਿਸ਼ ਲੋਕ ਕਰੀਏ ਤਾਂ ਮੈਂ ਨੌਜਵਾਨ ਵੀਰਾਂ ਨੂੰ ਕਹਿਣਾ ਵੀ ਸਾਰਿਆਂ ਨੂੰ ਇਹ ਦੇਖਤੀ ਕਰਦਾ ਕਿ ਗੁਰੂ ਵਾਲੇ ਬਣਿਏ ਔਰ ਨਸ਼ਿਆਂ ਦਾ ਹੋਰ ਕਿਹੜੀਆਂ ਰੀਤੀਆਂ ਨੇ ਉਹਦਾ ਤਿਆਗ ਕਰਕੇ ਤੇ ਗੁਰੂ ਦੇ ਕੀਰਤਨ ਨਾਲ ਗੁਰੂ ਦੇ ਜੀ ਹੱਥ ਨਾਲ ਜੁੜੀਏ ਤੇ ਸ੍ਰੀ ਹਰਿਮੰਦਰ ਸਾਹਿਬ ਆ ਕੇ ਜਿੱਥੇ ਜਿੱਥੇ ਵੀ ਉਹ ਹੈ ਜਿਵੇਂ ਉਹ ਆਪਣੇ ਇਲਾਕੇ ਦੇ ਗੁਰਦੁਆਰਾ ਸਾਹਿਬ ਜਾ ਕੇ ਉੱਥੇ ਸੇਵਾ ਕਰਨ ਗੁਰਵਾਣੀਾਂਾਂ ਦੀ ਬਾਣੀ ਪੜ੍ਹਨ ਉਹ ਵੱਡਿਆਂ ਦਾ ਸਤਿਕਾਰ ਕਰਨ ਇਹ ਜਿਹੜੀਆਂ ਚੀਜ਼ਾਂ ਨੇ ਹੋਰ ਕਰਦੇ ਵੱਡਿਆਂ ਦਾ ਆਸ਼ੀਰਵਾਦ ਲੈਣਾ ਚਾਹੀਦਾ ਹੈ ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ ਤੇ ਤਾਂ ਹੀ ਜੋ ਹੈ ਕਿ ਬੱਚਾ ਫਿਰ ਫਲਾਈਟ ਚ ਫਲਾਈਟ ਅਸੇ ਨੇ ਜਾਏਗਾ ਕਿਉਂਕਿ ਵੱਡੇ ਜਿਹੜੇ ਨੇ ਹਮੇਸ਼ਾ ਬੱਚਿਆਂ ਨੂੰ ਸਹੀ ਮਾਰਗ ਦਿਖਾਉਂਦੇ ਨੇ ਤੇ ਗੁਰਵਾਣੀ ਸਾਨੂੰ ਸੱਚ ਦੇ ਮਾਰਗ ਦੀ ਜਿਹੜੀ ਆ ਉਹ ਤਰਜੀਬ ਕਰਦੀ ਹੈ ਸੱਚਾ ਮਾਰਗ ਦਿਖਾਉਂਦੀ ਹੈ ਸੱਚ ਦੇ ਮਾਰਗ ਵਿੱਚ ਬਹੁਤ ਸਾਰੇ ਸਦਾਚਾਰੀ ਗੁਣ ਦੇ ਕਰਮਲੇ ਉਹ ਸਾਰੀ ਗੁਰਵਾਣੀ ਸਮਝਉਂਦੇ ਨੇ ਇਸ ਦਾ ਕਿ ਸਾਨੂੰ ਗੁਰਬਾਨ ਗੁਰੂ ਵਾਲੇ ਹੋਣਾ ਚਾਹੀਦਾ ਹੈ ਤੋਂ ਇਹ ਜੋ ਮੈਂ ਨੌਜਵਾਨ ਦੀ ਗੱਲ ਕਰ ਰਿਹਾ ਹਾਂ ਲਾਈਕ ਵਾਈਸ ਵਾਈਬ ਦਾ ਹਾਸਾ ਵਾਹ ਜੋ ਸਾਡੇ ਸਮਾਜ ਵਿੱਚ ਨੌਜਵਾਨ ਗਰਾਈ ਪੈ ਚੁੱਕੇ ਨੇ ਸਮਾਜ ਬਰਾਈਆਂ ਵਿੱਚ ਪੈ ਚੁੱਕੇ ਨੇ ਪੂਰੀ ਬੜੀ ਕੀ ਮਸੀਤ ਚਲ ਚੁੱਕੀ ਜਿਹੜੇ ਕਾਫੀ ਅੱਜ ਦੀ ਕਮਨੀ ਕਰਦੇ ਹੋਣ ਦਾ ਬਹੁਤ ਜ਼ਿਆਦਾ ਜਿਹੜਾ ਨੌਜਵਾਨ ਹੈ ਉਹ ਨਸ਼ਿਆਂ ਵੱਲ ਪਾਸੇ ਜਾ ਰਿਹਾ ਹੈ ਉਹ ਮੀਡੀਆ ਦਾ ਚਾਹੀ ਜੋ ਹੈ ਤੁਕੂ ਜਿਆਦਾ ਜਿਆਦਾ ਸਮਾਇਓ ਜੇ ਜਰਾ ਜੀ ਖਜ਼ੂਰ ਦੇ ਵਿੱਚ ਜਿਹੜਾ ਹੋਰ ਸਤਾਮ ਚ ਪਾ ਕੇ ਪਰਾਇਆ ਪਾ ਕੇ ਜਿਹੜਾ ਉਹਨੇ ਜ਼ਿੰਦਗੀ ਦੇ ਅਮੋਲਕ ਸਮੇਂ ਨੂੰ ਅਲੋਡਸਟ ਕਰਦੇ ਆ ਇਹ ਇੱਥੇ ਅਸੀਂ ਉਹ ਮੈਸੇਜ ਦੇਣਾ ਚਾਹਾਂਗੇ ਕਿ ਸਭ ਤੋਂ ਪਹਿਲਾਂ ਜੋ ਗੁਰਨਾਨ ਸਿੰਘ ਦਾ ਸੁਧਾਰ ਹੈ ਕਿਰਤ ਦਾ ਠੀਕ ਹੈ ਕਿਉਂਕਿ ਲੇਬਰ ਨਹੀਂ ਹੈ ਅੱਜ ਤਾਂ ਕਿਰਤ ਦਾ ਸੁਧਾਰ ਜਿਹੜਾ ਹੈ ਉਹ ਗੁਰਨਾਨ ਸਿੰਘ ਦਾ ਅਮੋਸਿਰ ਨੂੰ ਪਲਾਈ ਹੈ ਤੇ ਜਦੋਂ ਰਿਸ਼ੀਵਿਆਂ ਚੋਂ ਉਤਰੀਏ ਗੋਤਰੀ ਦੀ ਸਾਰਥਕਤਾ ਜਦੋਂ ਕੋਈ ਕੀਰਤਨ ਸੁਝਾ ਰਹੇਗਾ ਜਦ ਹੀ ਐਵੇਂ ਦੂਜੇਗਾ ਕਦੀ ਵੀ ਉਹ ਟਰਾਈ ਨਹੀਂ ਪਾਏਗਾ ਨਸ਼ਿਆਂ ਵਿੱਚ ਦਾਅ ਦੇ ਵਿੱਚ ਨਹੀਂ ਜਾਏਗਾ ਇਹ ਚੰਗੀ ਖਰਾਤ ਜੇ ਅਸੀਂ ਜਿਹੜੇ ਆ ਉਸ ਪਾਸੇ ਨੂੰ ਹੋਈਏ ਤਾਂ ਜਿੱਤੇ ਚੰਗੀ ਖਰਾਤ ਸਾਡੇ ਸਰੀਰ ਵਾਸਤੇ ਉਹਦੇ ਆਤਮਿਕ ਖਰਾਤ ਵਾਸਤੇ ਜਿਹੜੀ ਹੈ ਗੁਰਬਾਣੀ ਦਾ ਕੀਰਤਨ ਹੈ ਗੁਰ ਇਤਿਹਾਸ ਹੈ ਇਸ ਪਾਸੇ ਨੂੰ ਮੈਨੂੰ ਸਿਰ ਉੱਤੇ ਰੱਖੀਏ ਤਾਂ ਮੈਂ ਨੌਜਵਾਨੀ ਦੇ ਨਾਲ ਨੂੰ ਪਹਾੜਾਂ ਵਿੱਚ ਸਾਰਿਆਂ ਨੂੰ ਇਹ ਦੇਖਤੀ ਕਰਦਾ ਕਿ ਗੁਰੂ ਵਾਲੇ ਬਣੀਏ ਔਰ ਨਸ਼ਿਆਂ ਦਾ ਹੋਰ ਜਿੱਦਾਂ ਰੀਤੀਆਂ ਲਈ ਉਹਦਾ ਤਿਆਰ ਕਰਕੇ ਇਹ ਜੁਗਨਾਂ ਇੱਕ ਜਿੱਤਨ ਨਾਲ ਜੁੜੀ ਹੈ ਤੇ ਸ਼ਰੀਮੰਦਰ ਸਾਹਿਬ ਆ ਕੇ ਜਿੱਥੇ-ਜਿੱਥੇ ਵੀ ਉਹ ਹੈਦੇ ਨੇ ਉਹ ਆਪਣੇ ਇਲਾਕੇ ਦੇ ਗੁਰਦੁਆਰਾ ਸਾਹਿਬ ਜਾ ਕੇ ਉੱਥੇ ਸੇਵਾ ਕਰਨ ਗੁਰਦੁਆਰਾ ਸਾਹਿਬ ਜਾ ਕੇ ਬਾਣੀ ਪੜ੍ਹਨ ਉਹ ਵੱਡਿਆਂ ਦਾ ਸਤਿਕਾਰ ਕਰਨ ਇਹ ਜਿਹੜੀਆਂ ਚੀਜ਼ਾਂ ਨੇ ਹੋਰ ਕਰਦੇ ਨੇ ਵੱਡਿਆਂ ਦਾ ਆਸ਼ੀਰਵਾਦ ਲੈਣਾ ਚਾਹੀਦਾ ਹੈ ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ ਤੇ ਤਾਂ ਜੋ ਹੈ ਕਿ ਬੱਚਾ ਫਿਰ ਪ੍ਰਾਇਮਸ ਚ ਪ੍ਰਾਇਮਸੇ ਨਹੀਂ ਜਾਏਗਾ ਕਿਉਂਕਿ ਵੱਡੇ ਜਿਹੜੇ ਨੇ ਹਮੇਸ਼ਾ ਬੱਚਿਆਂ ਨੂੰ ਸਹੀ ਮਾਰਗ ਦਿਖਾਉਂਦੇ ਨੇ ਤੇ ਗੁਰਬਾਣੀ ਜੇ ਸਾਨੂੰ ਸੱਚ ਦੇ ਮਾਰਗ ਦੀ ਜਿਹੜੀ ਆ ਉਹ ਤੈਅ ਕਰਦੀ ਹੈ ਅੱਜ ਦਾ ਮਾਰਗ ਹੁੰਦੀ ਹੈ ਸੱਚ ਦੇ ਮਾਰਗ ਵਿੱਚ ਬਹੁਤ ਸਾਰੇ ਸਦਾਚਾਰੀ ਗੁਣ ਦੇ ਕਰਮਲੇ ਉਹ ਸਾਰੀ ਗੁਰਬਾਣੀ ਵੀ ਸਾਨੂੰ ਲੰਘਦੇ ਨੇ ਇਸ ਕਰਕੇ ਸਾਨੂੰ ਗੁਰਬਾਣੀ ਗੁਰੂ ਵਾਲੇ ਹੋਣਾ ਚਾਹੀਦਾ ਹੈ ਤੇ ਇਹ ਜੋ ਮੈਂ ਨੌਜਵਾਨ ਵੀਰਾਂ ਕਰ ਰਿਹਾ ਹਾਂ ਮਾਈਕ